hoshiarpur ਸੈਸ਼ਨ ਚੌਕ ਨਜ਼ਦੀਕ ਸਥਿਤ ਗ੍ਰੀਨ ਵਿਊ ਪਾਰਕ ਅੰਦਰ ਬਣੀ CNI church ਨੂੰ ਬੀਤੀ ਰਾਤ ਚੋਰਾਂ ਵੱਲੋਂ ਨਿਸ਼ਾਨਾ ਬਣਾਉਂਦਿਆਂ ਹੋਇਆਂ church ਦੀਆਂ ਤਾਕੀਆਂ ਭੰਨ ਕੇ ਅੰਦਰੋਂ ਪੈਸਿਆਂ ਵਾਲੀ ਗੁੱਲਕ, ਇਨਵਰਟਰ ਦਾ ਬੈਟਰਾ ਅਤੇ ਸਾਊਂਡ ਸੈੱਟ ਚੋਰੀ ਕਰ ਲਿਆ ਤੇ ਫਰਾਰ ਹੋ ਗਏ। ਇਸ ਚੋਰੀ ਨਾਲ church ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ। ਘਟਨਾ ਤੋਂ ਬਾਅਦ ਰਾਤ ਹੀ police ਦੇ ਅਧਿਕਾਰੀ ਵੀ ਮੌਕਾ ਵੇਖਣ ਪਹੁੰਚੇ ਸਨ ਤੇ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਹੈ। ਚੋਰੀ ਦੀ ਜਾਣਕਾਰੀ ਦਿੰਦਿਆਂ church ਦੇ ਪ੍ਰਬੰਧਕ ਵਿਲੀਅਮ ਟੈਕ ਨੇ ਦੱਸਿਆ ਕਿ ਉਹਨਾਂ ਨੂੰ church ਵਿੱਚ ਚੋਰੀ ਹੋਣ ਦੀ ਸੂਚਨਾ ਮਿਲੀ ਸੀ, ਜਿਸ ਤੋਂ ਬਾਅਦ ਦੇਰ ਰਾਤ ਵਕਤ ਕਰੀਬ 10:30 ਵਜੇ ਉਹ ਜਦੋਂ church ਆਏ ਤਾਂ ਦੇਖਿਆ ਕਿ church ਦੇ ਆਲੇ ਦੁਆਲੇ ਬਣੀਆਂ ਤਾਕੀਆਂ ਦੀ ਭੰਨਤੋੜ ਕਰਕੇ ਚੋਰ ਅੰਦਰ ਦਾਖਲ ਹੋਏ ਨੇ ਤੇ ਅੰਦਰੋਂ ਪੈਸਿਆਂ ਵਾਲੀ ਗੁੱਲਕ, ਜਿਸ ਵਿੱਚ 13,000 ਦੇ ਕਰੀਬ ਦੀ ਨਕਦੀ ਸੀ, ਉਹ ਚੋਰੀ ਕਰ ਲਈ ਤੇ ਇਸ ਤੋਂ ਇਲਾਵਾ ਅੰਦਰ ਪਿਆ ਇਨਵਰਟਰ ਬੈਟਰਾ ਤੇ ਸਾਊਂਡ ਸੈੱਟ ਵੀ ਚੋਰੀ ਕਰ ਲਿਆ। ਉਹਨਾਂ ਦੱਸਿਆ ਕਿ church ਵਿੱਚ ਹੁਣ ਤੱਕ ਤੀਜੀ ਵਾਰ ਚੋਰੀ ਹੋ ਚੁੱਕੀ ਹੈ ਤੇ police ਨੂੰ ਸ਼ਿਕਾਇਤ ਦੇਣ ਦੇ ਬਾਵਜੂਦ ਅੱਜ ਤੱਕ police ਵੱਲੋਂ ਚੋਰ ਨੂੰ ਕਾਬੂ ਨਹੀਂ ਕੀਤਾ ਜਾ ਸਕਿਆ। ਉਹਨਾਂ ਦੱਸਿਆ ਕਿ ਇਹ church ਤਕਰੀਬਨ 150 ਸਾਲ ਪੁਰਾਣੀ church ਹੈ ਤੇ church ਨਜ਼ਦੀਕੀ ਪਾਰਕ 'ਚ ਨਸ਼ੇੜੀਆਂ ਦਾ ਨਿੱਤ ਆਉਣਾ ਜਾਣਾ ਲੱਗਿਆ ਰਹਿੰਦਾ ਹੈ ਤੇ ਉਹਨਾਂ ਨੂੰ ਪੂਰਾ ਯਕੀਨ ਹੈ ਕਿ ਇਹ ਚੋਰੀ ਵੀ ਨਸ਼ੇੜੀਆਂ ਵੱਲੋਂ ਹੀ ਕੀਤੀ ਗਈ ਹੈ। ਇਸ ਮੌਕੇ ਉਹਨਾਂ police ਪ੍ਰਸ਼ਾਸਨ ਤੋਂ ਚੋਰਾਂ ਨੂੰ ਜਲਦ ਤੋਂ ਜਲਦ ਕਾਬੂ ਕਰਨ ਦੀ ਮੰਗ ਕੀਤੀ ਹੈ ਤਾਂ ਜੋ ਭਵਿੱਖ ਵਿੱਚ ਦੁਬਾਰਾ ਅਜਿਹਾ ਨਾ ਹੋ ਸਕੇ। hoshiarpur news ਦੇ ਨਾਲ chetan kashyap ਦੀ ਰਿਪੋਰਟ।
ਸਰ, ਕਿਆ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸਰ ਵਿਲੀਅਮ।
ਠੀਕ ਹੈ ਜੀ, ਇਹ ਆਪਾਂ ਕਿਹੜੀ ਜਗ੍ਹਾ ਖੜੇ ਇਸ ਟਾਈਮ?
ਅਸੀਂ ਇਸ time CNI church green view park Hoshiarpur.
ਠੀਕ ਹੈ ਜੀ, ਕੀ ਕਾਂਡ ਹੋਇਆ ਜੀ ਇਸ ਪਾਰਕ ਦੇ ਵਿੱਚ, ਕੀ ਘਟਨਾ ਹੋਈ ਹੈ?
ਇਸ ਪਾਰਕ ਦੇ ਵਿੱਚ ਕੋਈ 29 ਤਰੀਕ ਤੋਂ ਲਗਾਤਾਰ 3 ਵਾਰੀ ਚੋਰੀ ਹੋ ਚੁੱਕੀ ਆ। ਪਹਿਲਾਂ ਤਾਂ 29 ਤਰੀਕ ਨੂੰ ਚੋਰ ਆਏ, ਉਹ ਸਿਰਫ ਤਾਕੀ ਤੋੜ ਕੇ ਚਲੇ ਗਏ ਜਾਂ ਕੋਈ ਕਿਸੇ ਤਰ੍ਹਾਂ ਉਹਨਾਂ ਦਾ ਚਾਂਸ ਨਹੀਂ ਲੱਗਾ ਬਾਕੀ ਕੰਮ ਕਰਨ ਨੂੰ। ਜਦੋਂ 29 ਤਰੀਕ ਤੋਂ ਬਾਅਦ ਤੀਸਰੇ ਦਿਨ ਫੇਰ ਆਏ, ਫੇਰ ਉਹ ਤਾਕੀ ਤੋੜ ਕੇ ਚੰਗੀ ਤਰ੍ਹਾਂ ਵਿੱਚੋਂ ਇੱਕ church ਦਾ ਗੱਲਾ ਚੋਰੀ ਕਰਕੇ ਲੈ ਗਏ। ਫਿਰ ਰਾਤੀ ਤੀਸਰੀ ਵਾਰੀ ਚਾਂਸ ਹੋਇਆ, ਰਾਤੀ ਤਾਂ ਉਹ ਸਾਡੇ ਜਿਹੜਾ ਇਨਵਰਟਰ ਦਾ ਬੈਟਰਾ ਸੀ ਉਹ ਚੋਰੀ ਕਰਕੇ ਲੈ ਗਏ, ਇੱਕ ਹੋਰ ਖਿੜਕੀ ਵੀ ਤੋੜ ਗਏ। ਇਹ ਲਗਾਤਾਰ ਸਾਨੂੰ ਇੱਕ ਬੜਾ ਪਰੇਸ਼ਾਨੀ ਦਾ ਵਿਸ਼ਾ ਬਣਿਆ ਸਾਡੇ ਲਈ।
ਸਰ, church ਕਿੰਨਾ ਪੁਰਾਣਾ ਜੇਕਰ ਆਪਾਂ ਗੱਲ
ਇਹ church ਘੱਟ ਤੋਂ ਘੱਟ 150 ਸਾਲ ਪੁਰਾਣਾ church ਹੈ, ਆਰਕੀਓਲੋਜੀਕਲ ਡਿਪਾਰਟਮੈਂਟ ਦੇ ਅੰਡਰ ਆ ਉਹ ਇਹਦੀ ਦੇਖ ਰੇਖ ਵੀ ਕਰਦੇ ਆ।
ਆਪਾਂ ਗ੍ਰੀਨ ਵਿਊ ਪਾਰਕ ਦੀ ਗੱਲ ਕਰੀਏ ਤਾਂ ਗ੍ਰੀਨ ਵਿਊ ਪਾਰਕ ਦੇ ਹਾਲਾਤ ਵੀ ਕੋਈ ਬਹੁਤੇ ਵਧੀਆ ਨਹੀਂ, ਇੱਥੇ ਨਸ਼ੇ ਵਾਲੇ ਟੀਕੇ ਇਸ ਤਰ੍ਹਾਂ ਦੇ ਮਿਲ ਸਕਦੇ। ਆਪਾਂ ਕਹਿ ਸਕਦੇ ਕਿ ਨਸ਼ੇੜੀਆਂ ਦਾ ਕੰਮ ਹੋ ਸਕਦਾ?
ਮੈਂ ਤੁਹਾਨੂੰ ਇਹਦੇ ਲਈ ਦੱਸਦਾ ਜੀ, ਇਹ ਕੰਮ ਹੀ ਉਹਨਾਂ ਦਾ ਆ, ਕਿਉਂਕਿ ਇੱਥੇ 2-2 ਵਜੇ ਤੱਕ, 1:30-1:30 ਵਜੇ ਤੱਕ ਰਾਤ ਦੇ ਬੈਠ ਕੇ ਇੱਥੇ ਜਿਹੜੇ ਅਵਾਰਾ ਮੁੰਡੇ ਆਉਂਦੇ ਨਾ, ਉਹ ਸ਼ਰਾਬ ਪੀਂਦੇ ਆ, ਕੋਈ ਇੱਥੇ ਉਹਨਾਂ ਨੂੰ ਚੈੱਕ ਕਰਨ ਵਾਲਾ ਨਹੀਂ। ਖੁੱਲ੍ਹੇ ਆਮ ਮਤਲਬ ਉਹ ਲੋਕ ਇੱਥੇ ਕੰਮ ਕਰਦੇ ਆ, ਜੋ ਵੀ ਨਸ਼ਾ ਵਗੈਰਾ, ਮੇਰਾ ਖਿਆਲ ਇੱਥੋਂ ਨਸ਼ਾ ਵਗੈਰਾ ਸਪਲਾਈ ਵੀ ਹੁੰਦਾ ਹੋਊਗਾ ਇਸ ਪਾਰਕ ਦੇ ਅੰਦਰੋਂ।
ਤੁਸੀਂ ਕਦੇ ਇਸ ਬਾਬਤ police ਪ੍ਰਸ਼ਾਸਨ ਦਾ ਧਿਆਨ ਦਵਾਇਆ ਜੀ?
ਪ੍ਰਸ਼ਾਸਨ ਦਾ ਅਸੀਂ ਧਿਆਨ ਦਵਾਇਆ ਸੀ, ਇੱਕ ਵਾਰੀ ਰਿਪੋਰਟ ਦੇ ਵੀ ਚੁੱਕੇ ਇਹਦੇ ਬਾਰੇ, ਇਹ ਕੁਝ ਦਿਨਾਂ ਤੋਂ ਇੰਨੇ ਸਕਰੀਏ ਹੋ ਗਏ ਇਹ ਬੰਦੇ ਕਿ ਇਹਨਾਂ ਨੂੰ ਕੋਈ ਡਰ ਹੀ ਨਹੀਂ ਕਿਸੇ ਤਰ੍ਹਾਂ ਦਾ। ਇਹ ਬੜੀ ਪਲੈਨਿੰਗ ਦੇ ਨਾਲ ਕੰਮ ਕਰਦੇ, ਕਿਸੇ ਬੰਦੇ ਨੂੰ ਉੱਥੇ ਖੜਾ ਕਰਦੇ ਉਹ church ਦੇ ਵਿੱਚ, ਉਹ ਸਾਹਮਣੇ ਪਾਰਕ ਦੇ ਵਿੱਚ। ਉਹ ਇਹਨਾਂ ਨੂੰ ਦੱਸਦਾ ਵੀ ਕੋਈ ਬੰਦਾ ਇੱਧਰ ਇਸ ਵੇਲੇ ਹੈ ਕਿ ਨਹੀਂ, ਤਾਂ ਉਹ ਬੜੇ ਪਲੈਨਿੰਗ ਦੇ ਨਾਲ ਇੱਧਰੋਂ ਪਿਛਲੇ ਪਾਸਿਓਂ, ਇਹ ਸਾਡੇ church ਦੀ ਜ਼ਮੀਨ ਆ, ਇੱਥੇ ਇਹਦਾ ਕਬਜ਼ਾ ਕਿਸੇ ਹੋਰ ਦੇ ਕੋਲ ਆ, ਇਹ ਹੈ ਸਾਡੇ church ਦੀ ਜ਼ਮੀਨ ਔਰ ਇਹਦਾ ਸਾਡਾ ਨੁਕਸਾਨ ਜਿਹੜਾ ਜੀ, ਸਾਡਾ ਤਾਂ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ।
ਨੁਕਸਾਨ ਕਿੰਨਾ ਕੁ ਹੋਇਆ ਜੀ? ਕੀ ਕੀ ਲੈ ਗਏ? ਕੀ ਕੀ ਲੈ ਗਏ ਜੀ?
ਇੱਥੋਂ ਇੱਕ ਤਾਂ ਬੈਟਰਾ ਚੋਰੀ ਹੋ ਗਿਆ, ਇੱਕ ਗੱਲਾ ਚੋਰੀ ਹੋ ਗਿਆ church ਦਾ, ਉਹਦੇ ਵਿੱਚ ਘੱਟ ਤੋਂ ਘੱਟ ਵੀ 13,000 14,000 ਰੁਪਇਆ ਸੀ।
ਠੀਕ ਹੈ ਜੀ। ਤੇ ਗੱਲੇ ਦੇ ਵਿੱਚ ਕਿੰਨੀ ਕੁ ਮਾਇਆ ਸੀਗਾ? ਇਸ ਤਰ੍ਹਾਂ ਵੇਖਦੇ ਹੋ ਕਿ ਚੋਰਾਂ ਵੱਲੋਂ ਜਿਹੜਾ ਉਹਨੂੰ ਧਾਰਮਿਕ ਸਥਾਨਾਂ ਨੂੰ ਵੀ ਜਿਹੜਾ ਨਹੀਂ ਛੱਡਿਆ ਜਾ ਰਿਹਾ, ਕਿਉਂਕਿ ਜਿਹੜੀਆਂ ਇੱਥੇ ਤਾਕੀਆਂ ਵੀ ਲੱਗੀਆਂ ਹੋਈਆਂ, ਤੁਸੀਂ ਕਹਿੰਦੇ ਕਿ 150 ਸਾਲ ਪੁਰਾਣੀਆਂ, ਹੁਣ ਆਉਂਦੀਆਂ ਵੀ ਨਹੀਂ ਇੱਦਾਂ ਦੀਆਂ ਜੀ।
ਹੋਰ ਇੱਦਾਂ ਦੀਆਂ ਨਹੀਂ ਤਾਕੀਆਂ ਮਿਲ ਸਕਦੀਆਂ, ਨਾ ਇੱਦਾਂ ਦਾ ਕੰਮ ਹੋ ਸਕਦਾ। ਇਹ ਇੰਨੀਆਂ ਤਾਕੀਆਂ ਪੱਕੀਆਂ ਸੀ ਜਿਹੜੀਆਂ ਉਸੇ ਟਾਈਮ ਤੋਂ 150 ਸਾਲ ਤੋਂ ਇਹ ਤਾਕੀਆਂ ਲਗਾਤਾਰ ਬਣੀਆਂ ਸੀ। ਇਹਨਾਂ ਨੂੰ ਚੋਰਾਂ ਨੇ ਭੰਨਣ ਦੀ ਕੋਸ਼ਿਸ਼ ਕੀਤੀ ਹੈ। ਸਾਡੇ ਲਈ ਤਾਂ ਇੱਕ ਸਾਡੀਆਂ ਭਾਵਨਾਵਾਂ ਨੂੰ ਨਾ ਬਹੁਤ ਇੱਕ ਵੱਡੀ ਠੇਸ ਪਹੁੰਚੀ ਇਹਦੇ ਨਾਲ। ਇਹ ਇੱਕ ਬੇਅਦਬੀ ਦਾ ਵੀ ਇੱਕ ਬਹੁਤ ਵੱਡਾ ਮਾਮਲਾ ਬਣਦਾ ਹੈ, ਕਿਉਂਕਿ ਜਿੱਦਾਂ ਕਿਸੇ ਨੇ ਜਾਣ ਬੁੱਝ ਕੇ ਕੋਸ਼ਿਸ਼ ਕੀਤੀ ਹੁੰਦੀ ਹੈ ਬੇਅਦਬੀ ਕਰਾਉਣ ਦੀ ਜਾਂ ਕਰਨ ਦੀ, ਮੈਂ ਤਾਂ ਇਸ ਚੀਜ਼ ਨੂੰ ਇਹਦੇ ਨਾਲ ਜੋੜ ਕੇ ਰਿਸ਼ਤਾ ਦੇਖਦੇ ਹਾਂ।
police ਪ੍ਰਸ਼ਾਸਨ ਨੂੰ ਦੇਤੀ ਇਤਲਾਹ?
ਪ੍ਰਸ਼ਾਸਨ ਨੂੰ ਅਸੀਂ ਦਿੱਤੀ ਇਤਲਾਹ, ਜਦੋਂ ਇੱਥੇ ਇਹ ਘਟਨਾ ਕੋਈ ਵੀ ਵਾਪਰਦੀ ਅਸੀਂ ਉਸ ਟਾਈਮ ਤੇ ਵੀ ਉਹਨਾਂ ਨੂੰ ਸੱਦਦੇ ਹਾਂ।
ਜਿਹੜੀ ਹੁਣ ਚੋਰੀ ਹੋਈ ਹੈ ਜੀ,
ਜਿਹੜੀ ਹੁਣ ਚੋਰੀ ਹੋਈ ਹੈ ਇਹਦੇ ਲਈ ਵੀ ਰਾਤ ਆਈਓਸੀ police, ਰਾਤ ਉਸੇ ਟਾਈਮ ਤੇ ਰਿਟਰਨ ਵੀ ਦਿੱਤਾ ਹੈ ਅਸੀਂ।
ਤੁਹਾਨੂੰ ਕਦੋਂ ਪਤਾ ਲੱਗਿਆ ਸੀਗਾ ਜੀ?
ਸਾਨੂੰ ਰਾਤੀ ਕੋਈ 10:30 ਵਜੇ ਪਤਾ ਲੱਗਿਆ ਸੀ।
ਪਤਾ ਲੱਗਿਆ।
ਅਸੀਂ ਸਾਰੇ ਜਣੇ ਆਏ ਹਾਂ, ਮੈਂ ਤਾਂ ਮੇਰੀ ਰਿਹਾਇਸ਼ ਜਿਹੜੀ ਪੁਰਹੀਰਾਂ ਆ, ਉੱਥੋਂ ਆਏ ਆ।
ਠੀਕ।
ਉਹ ਦੂਸਰੇ church ਦੇ ਜਿਹੜੇ ਮੋਨਾ ਮੈਮੋਰੀਅਲ church ਦੇ ਸੈਕਟਰੀਏਟ ਵੀ ਰਾਤੀ ਇੱਥੇ ਸੀਗੇ।
ਕੋਈ ਸੀਸੀਟੀਵੀ ਵਗੈਰਾ ਵੀ ਆਈ ਹੈ ਸਾਹਮਣੇ ਕਿ ਨਹੀਂ ਆਈ?
ਹੋਰ ਸੀਸੀਟੀਵੀ ਦਾ ਤਾਂ ਉਹਨਾਂ ਨੇ ਕੈਮਰਾ ਹੀ ਅੰਦਰ ਆ ਕੇ ਦੂਸਰੇ ਪਾਸੇ ਨੂੰ ਕੈਮਰੇ ਦਾ ਮੂੰਹ ਘੁਮਾਤਾ। ਹੁਣ ਹਜੇ ਤੱਕ ਅਸੀਂ ਸੀਸੀਟੀਵੀ ਕੈਮਰਾ ਤਾਂ ਅਸੀਂ ਦੇਖਦੇ ਹਾਂ ਉਹਦੀ ਲੋਕੇਸ਼ਨ ਕੀ ਆ।
ਕੀ ਕਹਿਣਾ ਚਾਹੁੰਦੇ ਹੋ police ਪ੍ਰਸ਼ਾਸਨ ਨੂੰ?
police ਪ੍ਰਸ਼ਾਸਨ ਨੂੰ ਤਾਂ ਅਸੀਂ ਇਹ ਰਾਤੀ ਵੀ ਇਹ ਗੱਲ ਦੱਸੀ ਸੀ ਕਿ ਜਿੱਦਾਂ ਇੱਕ ਸ਼ਹਿਰ ਦੇ ਹਾਰਟ ਦੇ ਵਿੱਚ ਹੈ ਉਹ ਆਹ ਜਗ੍ਹਾ ਜਿਹੜੀ ਆ, ਜੇ ਇੱਥੇ ਕੋਈ ਨਿਗਰਾਨੀ ਹੈ ਨਹੀਂ ਜਾਂ ਇੱਥੇ ਦੀ ਚੈਕਿੰਗ ਵਧੀਆ ਨਹੀਂ ਹੋ ਸਕਦੀ, ਤਾਂ ਫਿਰ ਤਾਂ ਮੇਰੇ ਖਿਆਲ 'ਚ ਜਿਹੜੇ ਦੂਰ ਏਰੀਆ ਹੈਗੇ ਆ ਉੱਥੇ ਤਾਂ police ਦੀ ਪਹੁੰਚ ਕਦੀ ਵੀ ਨਹੀਂ ਹੋ ਸਕਦੀ। ਉਹ ਤਾਂ ਲੋਕ ਬਹੁਤ ਦੁਖੀ ਹੁੰਦੇ ਹੋਣਗੇ, ਕਿਉਂਕਿ ਅਸੀਂ ਸ਼ਹਿਰ ਦੇ ਵਿੱਚ ਰਹਿਣ ਦੇ ਬਾਵਜੂਦ ਆਹ ਜਿਹੜੀ ਜਗ੍ਹਾ ਆ ਇਹ ਸੇਫ ਨਹੀਂ, ਅਸੀਂ ਆਪਣੇ ਆਪ ਨੂੰ ਸੇਫ ਨਹੀਂ ਮੰਨਦੇ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.